ਅਕਾਲ ਜੀ, ਸਾਡੇ ਨਵੇਂ ਵਲੌਗ ਦੇ ਵਿੱਚ ਅੱਜ ਆਪਣੇ ਪਿੰਡ ਬੈਖਾਸ ਦੇ ਵਿੱਚ ਸਾਂਝੀ ਲੋਹੜੀ ਮਨਾਈ ਜਾਂਦੀ ਹੈ ਤੇ ਆਪਾਂ ਲੋਹੜੀ ਤੇ ਪਹੁੰਚੇ ਹਾਂ। ਇਹ ਆਪਣਾ ਗੁਰਦੁਆਰਾ ਸਾਹਿਬ ਹੈ ਜੀ ਤੇ ਲੋਕਾਂ ਦੇ ਸਹਿਯੋਗ ਨਾਲ ਪੂਰਾ ਫੰਡ ਇਕੱਠਾ ਕੀਤਾ ਹੋਇਆ ਜੀ। ਇਹ ਲੱਕੜਾਂ। ਲਓ, ਇਹ ਪਿੰਡ ਦੇ ਵੀਰ।
ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ 'ਚ ਬੜੀ ਧੂਮਧਾਮ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਆਪ ਜੀ ਨੂੰ ਬੇਨਤੀ ਹੈ, ਤੁਸੀਂ ਵੀ ਇੱਥੇ ਆ ਕੇ ਆਪਣੇ ਅਗਨੀ ਭੇਟ ਕਰੋ।
ਸਾਂਝਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਇੱਕ ਇਕੱਠ ਦੀ ਮਿਸਾਲ ਹੈ ਜੀ। ਏਕਤਾ ਏਕਤਾ ਨਾਲ ਮਨਾਈ ਜਾਂਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਜਿਨ੍ਹਾਂ ਦੇ ਨਵੇਂ ਵਿਆਹ ਹੋਏ ਨੇ, ਜਿਨ੍ਹਾਂ ਘਰੇ ਗੁਰੂ ਮਹਾਰਾਜ ਨੇ ਦਾਤਾਂ ਬਖਸ਼ੀਆਂ ਨੇ, ਉਹਨਾਂ ਨੂੰ ਪਿੰਡ ਵਾਲੇ ਪੰਚਾਇਤ ਵੱਲੋਂ ਪੂਰਾ ਫੰਡ ਫੰਡ ਲਾ ਕੇ ਮਿੱਤਰੋ, ਅੱਗ ਭੇਟ ਕਰਤੀ ਆਪਾਂ। ਲੋਹੜੀ ਦੀਆਂ ਮੁਬਾਰਕਾਂ ਜੀ ਸਭ ਨੂੰ। ਤੇ ਵੇਖ ਸਕਦੇ ਹੋ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ। ਮੂੰਗਫਲੀ ਪ੍ਰਸ਼ਾਦ ਦੇ ਤੌਰ ਤੇ ਦਿੱਤੀ ਜਾਏਗੀ, ਜੋ ਸੇਵਾ ਵੱਲੋਂ ਸਿੱਖ ਸੰਗਤਾਂ ਵੱਲੋਂ। ਲੋਹੜੀ ਦੀਆਂ ਲਾਟਾਂ ਵੇਖੋ ਕਿੰਨੀਆਂ ਬਲਦੀਆਂ ਨੇ। ਇਹ ਜੀ ਪਿੰਡ ਦੀ ਇਕੱਠੀ ਲੋਹੜੀ ਜੋ ਸਾਂਝੀ ਬਾਲੀ ਜਾਂਦੀ ਹੈ ਪਿੰਡ ਵਾਲਿਆਂ ਨੂੰ ਤੇ ਆਸੇ-ਪਾਸੇ ਢਾਣੀ ਵਾਲਿਆਂ ਨੂੰ ਪਿੰਡ ਬੈਕਖਾਸ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੰਦੀਪ।
Hello guys, happy Lohri.
ਨਹੀਂ, ਇਹਦੇ ਜਵਾਜ ਵਾਧੂ, ਪਰ ਡਰੋਨ ਨਾਲ ਵੀ ਵੀਡੀਓ ਬਣਦੀ ਹੋਈ।
ਗੁਰਪ੍ਰੀਤ, ਇੱਕ ਮਿੰਟ, ਗੁਰਪ੍ਰੀਤ, ਇੱਕ ਮਿੰਟ। ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ, ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਇਹ ਦਿਨ ਤਿਉਹਾਰ ਲੋਹੜੀ ਦਾ ਇਸੇ ਤਰ੍ਹਾਂ ਹੀ ਆਪਾਂ ਸਾਂਝ ਦੇ ਨਾਲ, ਪ੍ਰੇਮ ਪਿਆਰ ਦੇ ਨਾਲ ਮਨਾਉਂਦੇ ਰਹੀਏ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ।
ਕਿ ਸਾਰਿਆਂ ਨੇ ਪ੍ਰਸ਼ਾਦ ਲੈ ਕੇ ਜਾਣਾ ਹੈ, ਪ੍ਰਸ਼ਾਦ ਲਏ ਤੋਂ ਬਗੈਰ ਤੁਸੀਂ ਨਹੀਂ ਜਾਣਾ। ਸੋ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਇੰਤਜ਼ਾਮ ਕੀਤੇ ਗਏ ਹਨ ਇਸ ਵਾਰੀ। ਸੋ ਮਾਲਕ ਇਸੇ ਤਰ੍ਹਾਂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਾਂ ਹਰ ਸਾਲ ਲੋਹੜੀ ਮਨਾਉਂਦੇ ਰਹੀਏ, ਸਾਡੇ ਪਿਆਰਾ ਬਣੀ ਰਹੇ।
ਮਿੱਤਰੋ, ਪ੍ਰਸ਼ਾਦ ਵਰਤਾਉਂਦੇ ਹੋਏ ਤੇ ਆ ਵੇਖ ਲਓ ਮੂੰਗਫਲੀ। ਨਹੀਂ ਆ ਇਹ ਵੀਰ ਪ੍ਰਸ਼ਾਦ ਦੀ ਸੇਵਾ ਕਰਦੇ ਹੋਏ ਮੂੰਗਫਲੀ ਦੀ। ਲਓ ਜੀ, ਆਪਾਂ ਵੀ ਮੂੰਗਫਲੀ ਲੈ ਰਹੇ ਹਾਂ। ਲਓ ਜੀ, ਪ੍ਰਸ਼ਾਦ ਲੈ ਲਿਆ। ਇਹ ਇਹ ਵੀਰ ਵੀ ਸੇਵਾ ਲੱਗੇ ਹੋਏ, ਬੱਬੂ ਵੀਰ। ਮਿੱਤਰੋ, ਆਪਾਂ ਬਾਲ ਲਈ ਲੋਹੜੀ ਆਪਣੇ ਘਰੇ। ਇਹ ਵੇਖੋ।
ਕਰਮਾਂ ਵਾਲੀ ਲੋਹੜੀ, ਲੋਹੜੀ ਉਹਦੇ ਵੀ ਦਿੱਤੀ ਆ।
ਆਪਣੀ ਢਾਣੀ ਤੋਂ ਲੋਹੜੀ ਮਨਾਉਂਦੇ ਹੋਏ। ਸੁਣੋ ਸਪੀਕਰ ਦੀ ਆਵਾਜ਼।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਭੈਣਾਂ ਪਈਆਂ ਗਾਉਂਦੀਆਂ ਭਰਾਵਾਂ ਦੀਆਂ ਘੋੜੀਆਂ, ਜੋੜੀਆਂ ਦੇ ਸ਼ਗਨ ਮਨਾ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਲਾਉਂਦੀ ਏ ਲੋਹੜੀ, ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦੇ ਚਾਵਾਂ ਦੀ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦੇ ਚਾਵਾਂ ਦੀ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ। ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ। ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ, ਠੰਡੀ ਠੰਡੀ ਵਗਦੀ ਹਵਾ। ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ। ਲਾਡ ਮਲਾਰਾਂ ਦੀ ਲੋਹੜੀ, ਮੁਹੱਬਤ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਪਰ ਵੇਖਣ ਦੇ ਸਾਨੂੰ। ਇਹ ਲੋਹੜੀ ਸੇਕਣ ਦੇ ਸਕਣ ਦੇ ਸਾਨੂੰ। ਜਦੋਂ ਇਹ ਆਉਂਦੀ ਏ ਲੋਹੜੀ, ਦੁਨੀਆ।